ਭੈਣੋ ਇਹ ਹੰਸਾਂ ਦੀ ਕਿਉਂ ਬੜੀ
ਇਹ ਹੰਸਾਂ ਦੀ ਜੋੜੀ,
ਇਹ ਹੰਸਾਂ ਦੀ ਜੋੜੀ, ਇਹ ਹੰਸਾਂ ਦੀ ਜੋੜੀ, ਇਹ ਹੰਸਾਂ ਦੀ ਜੋੜੀ, ਇਹ ਹੰਸਾਂ ਦੀ ਜੋੜੀ,
ਇਹ ਹੰਸਾਂ ਦੀ ਜੋੜੀ, ਇਹ ਹੰਸਾਂ ਦੀ ਜੋੜੀ।
ਮੋਤੀ ਮਹਿਰਾ ਮੋਤੀ ਮਹਿਰਾ ਦੁੱਧ ਪਿਲਾਵੇ ਜੀ, ਮੋਤੀ ਮਹਿਰਾ ਮੋਤੀ ਮਹਿਰਾ
ਦੁੱਧ ਪਿਲਾਵੇ ਜੀ, ਮੋਤੀ ਮਹਿਰਾ ਮੋਤੀ ਮਹਿਰਾ।
ਅੱਜ ਦੁੱਧ ਪਿਲਾਵੇ
ਜੀ, ਮੋਤੀ ਮਹਿਰਾ ਮੋਤੀ ਮਹਿਰਾ।
ਮੋਤੀ ਮਹਿਰਾ ਮੋਤੀ ਮਹਿਰਾ, ਅੱਜ ਦੁੱਧ ਪਿਲਾਵੇ ਜੀ, ਮੋਤੀ ਮਹਿਰਾ ਮੋਤੀ ਮਹਿਰਾ। ਦੁੱਧ ਪਿਲਾਵੇ ਜੀ, ਦੁੱਧ ਪਿਲਾਵੇ ਜੀ, ਦੁੱਧ ਪਿਲਾਵੇ ਜੀ, ਮਾਤਾ ਦੁੱਧ ਪਿਲਾਵੇ ਜੀ।
ਦੁੱਧ ਪਿਲਾਵੇ ਜੀ, ਦੁੱਧ ਪਿਲਾਵੇ ਜੀ, ਉਹ ਦੁੱਧ ਪਿਲਾਵੇ ਜੀ, ਦੁੱਧ ਪਿਲਾਵੇ
ਜੀ ਮਾਤਾ ਨੂੰ ਦੁੱਧ ਦੁੱਧ ਪਿਲਾਵੇ ਜੀ, ਮੋਤੀ ਮਹਿਰਾ ਮੋਤੀ ਮਹਿਰਾ, ਦੁੱਧ ਪਿਲਾਵੇ ਜੀ, ਮੋਤੀ ਮਹਿਰਾ ਮੋਤੀ ਮਹਿਰਾ। ਦੁੱਧ ਪਿਲਾਇਆ ਤੇ ਮਾਤਾ ਕਹਿੰਦੀ ਹੈ, ਤੂੰ ਹੈ ਕੌਣ? ਤੇ ਮਾਤਾ ਨੂੰ ਸਾਰਾ ਦੱਸਿਆ, ਮਾਤਾ ਮੈਂ ਤੁਹਾਡਾ ਸੇਵਕ ਭਾਈ ਹਰਾ ਸਿੰਘ ਉਹਨਾਂ ਦੇ ਪਿਤਾ ਦਾ ਨਾਮ ਹੈ। ਕਹਿੰਦੇ ਮੈਂ ਉਹਨਾਂ ਦਾ ਸੁਪੁੱਤਰ ਹੈ। ਤੇ ਮਾਤਾ ਨੇ ਕਿਹਾ ਸੀ, ਕਵੀ ਲਿਖਦੇ ਨੇ, ਕਹਿੰਦੇ ਨੇ, ਇੱਕ ਸਹਿ ਪ੍ਰੇਮ ਕੈ ਹੋਤਾ ਤੇਰਾ, ਮਾਤਾ ਕਹੇ ਭਲਾ ਹੋਏ ਤੇਰਾ।
ਤੇਰਾ ਭਲਾ ਹੋਵੇਗਾ ਪੁੱਤਰ, ਤੈਂ ਸਾਡੀ ਸੇਵਾ ਕੀਤੀ ਹੈ ਤੇ ਮਾਲਕ ਤੈਨੂੰ ਚੜ੍ਹਦੀ ਕਲਾ ਬਖਸ਼ੇ। ਤੇ ਉਸ ਵੇਲੇ ਮਾਤਾ ਕਹਿੰਦੀ ਹੈ, ਸਾਡੇ ਕੋਲ ਬੈਠ ਤੇ ਕੁਝ ਘੜੀ ਸਾਡੇ ਨਾਲ ਬਾਤਾਂ ਕਰ ਪਿਆਰ ਦੀਆਂ, ਤੇਰੇ ਕੋਲੋਂ ਸਾਨੂੰ ਆਹ ਨਸੀਬ ਹੋਇਆ, ਨਹੀਂ ਤੇ ਧੋਖਾ ਮਿਲਿਆ, ਦੁੱਖ ਮਿਲੇ ਨੇ। ਮਾਤਾ ਜੀ ਮੈਂ ਤੁਹਾਡੇ ਕੋਲ ਬੈਠ ਨਹੀਂ ਸਕਦਾ, ਪਰ ਕੱਲ੍ਹ ਨੂੰ ਫੇਰ ਆਵਾਂਗਾ। ਤੇ ਚਲਾ ਜਾਂਦਾ, ਘਰ ਗਿਆ ਤੇ ਸਭ ਕੁਝ ਜਾ ਕੇ ਆਪਣੇ ਪਰਿਵਾਰ ਨੂੰ ਦੱਸਿਆ। ਕੌਣ ਨੇ, ਕੌਣ ਨੇ? ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਉਹਨਾਂ ਦੇ ਲਾਲ ਨੇ। ਕੌਣ ਨੇ? ਤੇ ਸਾਰਾ ਪਰਿਵਾਰ ਖੁਸ਼ ਹੋਇਆ। ਧੰਨ ਹੈ ਸਾਡੇ ਧੰਨ ਭਾਗ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਉਹਨਾਂ ਦੇ ਲਾਲਾਂ ਦੀ ਸੇਵਾ ਹੈ। ਪਰ ਉਹਨਾਂ ਜਾ ਕੇ ਦੱਸਿਆ, ਕਹਿੰਦੇ ਹਾਲਾਤ ਕਿੱਦਾਂ ਦੇ ਨੇ? ਆਪਣੀ ਮਾਤਾ ਨੂੰ ਦੱਸਦਾ ਹੈ ਹਾਲਾਤ ਕਿੱਦਾਂ ਦੇ ਨੇ। ਹਾਲਾਤ ਕਹਿੰਦੇ ਬੱਚਿਆਂ ਦੇ ਬਹੁਤ ਨਾਜ਼ੁਕ ਨੇ, ਹੱਥਾਂ ਦੀਆਂ ਤਲੀਆਂ ਭੰਨੀਆਂ, ਪੈਰ ਭੰਨੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਜੀ ਉਹਨੇ ਸੇਵਾ ਕੀਤੀ, ਪਰ ਜੇਕਰ ਆਪਣੀ ਅੱਜ ਅਸੀਂ ਆਪਣੇ ਤੇ ਲਾ ਕੇ ਦੇਖੀਏ ਤੇ ਬੱਚਿਆਂ ਦਾ ਦਰਦ ਆਪਾਂ ਵੀ ਨਹੀਂ ਦੇਖ ਸਕਾਂਗੇ। ਜੋ ਸਾਹਿਬਜ਼ਾਦਿਆਂ ਦਾ ਦਰਦ ਬਾਬਾ ਮੋਤੀ ਰਾਮ ਨੇ ਦੇਖਿਆ, ਉਹਨੂੰ ਦੇਖਣਾ ਬੜਾ ਔਖਾ ਹੈ। ਘਰ ਜਾ ਕੇ ਕੀ ਦੱਸਦਾ? ਮਾਤਾ ਪਰਿਵਾਰ ਨੇ ਪੁੱਛਿਆ ਹੋਣਾ ਬੱਚਿਆਂ ਦੇ ਹਾਲਾਤ ਕਿੱਦਾਂ ਦੇ ਨੇ। ਇਹ ਤੇ ਹਕੂਮਤ ਬੜੀ ਜ਼ਾਲਮ ਹੈ ਤੇ ਸਜ਼ਾਵਾਂ ਤਾਂ ਦਿੱਤੀਆਂ ਨੇ, ਸਜ਼ਾਵਾਂ ਕੀ ਦਿੱਤੀਆਂ ਨੇ ਤੇ ਕੀ ਦੱਸੇ? ਪਿੰਡਿਆਂ ਦਾ ਮਾਸ ਚੇੜਿਆ ਹੋਇਆ। ਇੱਥੋਂ ਦੀ ਰਹਿਣ ਵਾਲੀ ਇੱਕ ਮਾਈ ਲక్ష్ਮੀ ਹੈ, ਬੀਬੀ ਲక్ష్ਮੀ ਵੀ ਉਹਨੂੰ ਕਿਹਾ ਜਾਂਦਾ ਹੈ, ਉਹਨੇ ਇਤਿਹਾਸ ਲਿਖਿਆ ਜੀ। ਤੇ ਉਹਦੀ ਲੇਖਣੀ ਹੈ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਦੱਸਦੇ ਨੇ ਕਿ ਮਾਤਾ ਆਪਣੀ ਮਾਤਾ ਨੂੰ ਕਿ ਸਾਹਿਬਜ਼ਾਦਿਆਂ ਦੇ ਸ਼ਮਕਾਂ ਦੇ ਨਾਲ ਸਰੀਰ ਦੇ ਉੱਤੋਂ ਮਾਸ ਉਧੇੜਿਆ, ਉਹ ਖੂਨ ਨਿਕਲ ਨਿਕਲ ਕੇ ਚੋਲਿਆਂ ਨਾਲ ਚੁੰਬੜਿਆ ਹੋਇਆ ਹੈ, ਉਹ ਹੱਥਾਂ ਦੀਆਂ ਤਲੀਆਂ ਸੱਟ ਲੱਗੀ ਤੇ ਸੁੱਜੇ ਹੋਏ ਪੈਰ, ਸੁੱਜੇ ਹੋਏ ਹੱਥ ਨੇ। ਮਾਂ ਗੁਜਰੀ ਉਹਨਾਂ ਦਰਦਾਂ ਦੇ ਵਿੱਚ ਬੈਠੇ ਹੋਏ ਬੱਚਿਆਂ ਨੂੰ ਆਪਣੀ ਇੱਕ ਕੰਬਲੀ ਦੇ ਵਿੱਚ ਲੈ ਕੇ ਬੈਠੀ ਹੈ। ਇਹ ਦੱਸਦਾ ਸਾਰਾ ਕੁਝ। ਤੇ ਪਰਿਵਾਰ ਫਿਰ ਉਹਦੇ ਘਰ ਵਾਲੀ ਕਿੰਨੇ ਦਰਦ ਨੂੰ ਹੰਡਾਉਂਦੇ ਆ। ਜੀ ਨੇ ਫਤਵਾ ਲਾਇਆ ਸੀ ਇਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਕੇ ਮਾਰ ਦਿਓ ਤੇ ਖਤਮ ਕਰ ਦਿਓ। ਤੇ ਅੱਜ ਬਾਰਾਂ ਪੋਹ ਹੈ, ਬਾਰਾਂ ਪੋਹ ਦਾ ਦਿਨ ਹੈ ਤੇ ਮਾਤਾ ਜੀ ਦੇ ਕੋਲ ਸ਼ਾਮ ਨੂੰ ਆ ਗਏ ਸਾਹਿਬਜ਼ਾਦੇ। ਬਾਬਾ ਮੋਤੀ ਰਾਮ ਜੀ ਵੀ ਆ ਗਏ, ਬੈਠੇ ਨੇ। ਸਿਪਾਹੀ ਦਿੰਦਾ ਸੀ ਨਾ ਸਮਾਂ ਵੀ ਜਾ ਤੂੰ ਚਲਾ ਜਾ, ਲਾਲਚ ਦਿੱਤਾ ਜਾਂਦਾ ਸੀ। ਤੇ ਕਹਿੰਦੇ ਮਾਤਾ ਜੀ ਦੇ ਕੋਲ ਆ ਗਏ ਸਾਹਿਬਜ਼ਾਦੇ। ਬਾਬਾ ਮੋਤੀ ਰਾਮ ਉਹ ਨੇ ਜਿਹੜੇ ਸਭਾ ਦੀ ਗੱਲ ਨੂੰ ਵੀ ਸੁਣ ਸਕਦੇ, ਤੇ ਸਭਾ ਦੀ ਗੱਲ ਵੀ ਉਹਨਾਂ ਨੂੰ ਪਤਾ ਸੀ ਅੱਜ ਕੀ ਹੋਈ ਆ, ਕਚਹਿਰੀ 'ਚ ਕੀ ਹੋਇਆ। ਤੇ ਉਸ ਵੇਲੇ ਫਿਰ ਮਾਤਾ ਜੀ ਪੁੱਛਦੇ ਨੇ ਸਾਹਿਬਜ਼ਾਦਿਆਂ ਨੂੰ, ਬੱਚਿਓ ਕੀ ਹੋਇਆ, ਕੀ ਹੋਇਆ? ਮਾਤਾ ਜੀ ਫਤਵਾ ਲੱਗਿਆ। ਕਾਹਦਾ? ਕੱਲ ਨੂੰ ਨੀਹਾਂ 'ਚ ਚਿਣ ਦੇਣਗੇ। ਤੇ ਮਾਤਾ ਦੇ ਕੋਲ ਬਾਬਾ ਮੋਤੀ ਰਾਮ ਜੀ ਵੀ ਬੈਠੇ। ਮਾਤਾ ਨੂੰ ਜਦੋਂ ਦੱਸਿਆ ਤੇ ਫਿਰ ਬਾਬਾ ਜੀ ਬੜੇ ਦਰਦ ਭਰੇ ਸਮੇਂ ਚੋਂ ਗੁਜ਼ਰੇ। ਮੈਂ ਇਹ ਗੱਲ ਤਾਂ ਸਾਂਝੀ ਕੀਤੀ ਹੈ ਵੀ ਅਸੀਂ ਮਨਾਉਂਦੇ ਹਾਂ ਦਿਨ, ਪਰ ਤੁਸੀਂ ਇਸ ਸਮੇਂ ਨੂੰ ਮਹਿਸੂਸ ਕਰਕੇ ਦੇਖੋ। ਇੱਕ ਬੱਚਿਆਂ ਨੂੰ ਕੱਲ ਕਿਸੇ ਨੇ ਇਦਾਂ ਖਤਮ ਕਰਨਾ ਹੈ, ਉਹ ਦੱਸ ਰਹੇ ਨੇ, ਤੇ ਉਸ ਦਰਦ ਨੂੰ ਸੁਣਨ ਵਾਲਾ ਵੀ ਕਿੰਨਾ ਦਰਦੀ ਹੋਵੇਗਾ। ਚਲੇ ਗਏ, ਦੁੱਧ ਪਿਲਾਇਆ, ਅੱਜ ਵੀ ਦੁੱਧ ਪਿਲਾਇਆ। ਮਾਤਾ ਨੇ ਕੰਬਲੀ ਦੇ ਵਿੱਚ ਲੈ ਲਿਆ, ਆਜੋ ਮੇਰੀ ਕੰਬਲੀ ਚ ਆ ਜਾਓ। ਬੈਠੀ ਹੈ ਢੋਲ ਲਾ ਕੇ ਬੁਰਜ ਦੇ ਨਾਲ। ਫਤਿਹ ਸਿੰਘ ਕਹਿੰਦਾ, ਮਾਤਾ, ਦਾਦੀ ਮਾਂ, ਹਾਂ ਪੁੱਤਰ। ਕੀ ਕਹਿੰਦਾ ਜੀ ਫਤਿਹ ਸਿੰਘ? ਕੱਲ ਸਭਾ ਚ ਆਖਰੀ ਪੇਸ਼ੀਆਂ ਨੇ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵਕੜੀ ਪਾਉਣ ਨੂੰ ਜੀ ਕਰਦਾ, ਗਲਵਕੜੀ ਪਾਉਣ ਨੂੰ ਜੀ ਕਰਦਾ, ਗਲ ਪਾਉਣ ਨੂੰ
ਜੀ ਕਰਦਾ।
ਮਾਰੋ ਉੱਠ ਕੇ ਜਰਾ ਨਜ਼ਰ ਉੱਚੀ, ਕਿਤੇ ਦਿਸਣ ਪਿਤਾ ਹਜੂਰ ਸਾਡੇ, ਕਿਤੋਂ ਦਿਸਣ ਪਿਤਾ ਹਜੂਰ ਸਾਡੇ। ਤੁਰਨ ਲੱਗੇ ਤਾਂ ਕਿਲ ਚੋਂ ਆਖਦੇ ਸੀ, ਵੀਰ ਆਉਣਗੇ ਮਗਰ ਜ਼ਰੂਰ ਸਾਡੇ, ਵੀਰ ਆਉਣਗੇ ਮਗਰ
ਜ਼ਰੂਰ ਸਾਡੇ।
ਮੇਰਿਆਂ ਲਾਲਾਂ ਦਾ ਕਿਉਂ ਨੀ ਅੱਜ ਆਏ ਮੇਰੇ ਕੋਲ? ਬੇਮੋਤੀਆ ਹੋਇਆ ਕੀ ਸਾਰਾ ਭੇਦ ਕੋ। ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ, ਪਤਾ ਨੀ ਅੱਜ ਪਾਪੀਆਂ ਕੀ ਕਹਿਰ ਕਮਾਇਆ ਏ, ਲੱਗਦਾ ਮੈਨੂੰ ਧਰਤੀ ਵੀ ਰਹੀ ਡੋਲ। ਸਾਹਮਣੇ ਬੈਠੇ ਮਾਤਾ ਗੁਜਰੀ ਕਹਿ ਰਹੀ ਹੈ, ਕਹਿੰਦੀ ਮੈਨੂੰ ਇੰਜ ਲੱਗਦਾ ਅੱਜ ਧਰਤੀ ਡੋਲਦੀ ਪਈ ਹੈ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਰਹੀ ਹੈ, ਅੱਜ ਪਤਾ ਨਹੀਂ ਕੀ ਕਹਿਰ ਜਾ ਹੋ ਗਿਆ, ਅੱਜ ਐਸਾ ਕੀ ਹੋਇਆ ਪੁੱਤਰ, ਅੱਜ ਮੇਰੇ ਪੈਰਾਂ ਦੇ ਹੇਠੋਂ ਧਰਤੀ ਨਿਕਲਦੀ ਹੈ। ਤੇ ਬਾਬਾ ਮੋਤੀ ਰਾਮ ਜੀ ਮਾਤਾ ਦੀ ਗੱਲ ਸੁਣਦੇ ਨੇ। ਬੇਮੋਤੀਆ ਪੋਤੇ ਮੇਰੇ ਡਾਢੇ ਅਣਮੋਲ, ਮਾਤਾ ਕਿਵੇਂ ਹਾਲ ਸੁਣਾਵਾਂ, ਹੁਣ ਬੋਲੇ ਨੇ, ਦੱਸ ਕਿਵੇਂ ਸੁਣਾਵਾਂ ਤੇਰੇ ਲਾਲਾਂ ਦਾ, ਜਾਨਾਂ ਉਹ ਗਏ ਧਰਮ ਤੋਂ ਵਾਰ। ਮਾਤਾ ਕਿਵੇਂ ਹਾਲ
ਸੁਣਾਵਾਂ
ਤੇਰੇ
ਲਾਲਾਂ ਦਾ,
ਜਾਨਾਂ ਅੱਜ ਗਏ ਧਰਮ
ਤੋਂ ਵਾਰ।
ਓ ਪਾਪੀਆ, ਦਿੱਤੇ ਅੱਜ ਨੀਹਾਂ ਚ ਖਿਲਾਰ। ਓ ਪਾਪੀਆ, ਦਿੱਤੇ ਅੱਜ ਨੀਹਾਂ
ਚ ਖਿਲਾਰ।
ਮਾਤਾ ਕਹਿੰਦੀ, ਕਿਵੇਂ ਹੋਇਆ, ਕੀ ਸਮਾਂ ਸੀ? ਰਹਿ ਗਏ ਦੰਗ ਤੱਕਣ ਵਾਲੇ ਨੀਹਾਂ ਵਿੱਚ ਖੜੇ ਜਦੋਂ, ਦੰਗ ਤੱਕਣ
ਰਹਿ ਗਏ ਵਾਲੇ
ਨੀਹਾਂ ਵਿੱਚ
ਖੜੇ ਜਦੋਂ,
ਰਹਿ ਗਏ ਦੰਗ ਤੱਕਣ ਵਾਲੇ ਨੀਹਾਂ ਵਿੱਚ ਖੜੇ
ਜਦੋਂ,
ਇੱਕੋ ਸੀ ਹੋਕਾ ਓਲਾ। ਓ ਪਾਪੀਓ, ਛੱਡਣਾ ਨੀ ਸਿੱਖੀ ਦਾ ਪਿਆਰ। ਓ ਪਾਪੀਓ,
ਛੱਡਣਾ
ਛੱਡਣਾ ਨੀ ਸਿੱਖੀ ਦਾ ਪਿਆਰ।
ਜੇ ਕਿਤੇ ਹੁੰਦੀ ਜੀਤਾਂ ਲੈਂਦੀ ਅੱਜ ਵੇਖ ਕੁੜੇ, ਕਿੱਦਾਂ ਗਏ ਹੋਣੀ ਨੂੰ ਵਿਆਹ। ਜੇ ਕਿਤੇ ਹੁੰਦੀ ਜੀਤਾਂ ਲੈਂਦੀ ਅੱਜ
ਵੇਖ ਕੁੜੇ,
ਕਿੱਦਾਂ ਗਏ ਹੋਣੀ ਨੂੰ ਤੇਰੇ ਲਾਡ।